ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab ਸੱਤ। ਅੱਜ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੇ ਪਿੰਡ ਮਠੀਆ ਵਿੱਚ ਪਹੁੰਚੇ ਹਾਂ, ਜਿੱਥੇ ਉਹਦੇ ਇੱਕ ਪਰਿਵਾਰ ਦੇ ਦੋ ਬੱਚਿਆਂ ਦਾ ਜਿਹੜਾ ਐਕਸੀਡੈਂਟ ਹੋ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਦਾ ਜਿਹੜਾ ਅ, ਘਰ ਦਾ ਗੁਜ਼ਾਰਾ ਬੜਾ ਮੁਸ਼ਕਲ ਹੋ ਗਿਆ ਤੇ ਜਿਹੜਾ ਅ, ਕਰਜ਼ਾ ਜਿਹੜਾ ਮਾਂ ਪਿਓ ਦੇ ਉੱਤੇ ਸਿਰ ਤੇ ਚੜ੍ਹ ਚੁੱਕਾ। ਇਸ ਤਰ੍ਹਾਂ ਘਰ ਦੇ ਵਿੱਚ ਆ ਪਹੁੰਚੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਅਜਨਾਲਾ ਦੇ ਲਾਗੇ ਪਿੰਡ ਜਿਹੜਾ ਵਾ ਮਠੀਆ ਦਾ, ਜਿੱਥੇ ਦੋ ਸਗੇ ਭਰਾ ਘਰ ਦੇ ਵਿੱਚੋਂ ਮੋਟਰਸਾਈਕਲ ਤੇ ਕਿਸੇ ਕੰਮ ਲਈ ਅ, ਘਰੋਂ ਬਾਹਰ ਨਿਕਲੇ ਸੀ। ਅਚਾਨਕ ਅ, ਜਿਹੜਾ ਇਹਨਾਂ ਦਾ ਭਿਆਨਕ ਐਕਸੀਡੈਂਟ ਹੋ ਜਾਂਦਾ ਤੇ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਦਵਿੰਦਰ ਸਿੰਘ ਦੀ, ਇਹ ਸਭ ਤੋਂ ਛੋਟਾ ਮੁੰਡਾ ਸੀ ਜੋ ਕਿ ਬੜੇ ਲਾਡਾਂ ਦੇ ਨਾਲ ਮਾਂ ਪਿਓ ਨੇ ਪਾਲਿਆ ਸੀ, ਲੇਕਿਨ ਜਿਹੜਾ ਅ, ਮੰਜੇ ਤੇ ਲੰਮੇ ਪਿਆ ਸੀ ਉਹਦਾ ਨਾਂ ਜਗਬੀਰ ਸਿੰਘ ਹੈ, ਜੋ ਕਿ ਅੱਜ ਵੀ ਉਹਦਾ ਇਲਾਜ ਚੱਲ ਰਿਹਾ, ਲੇਕਿਨ ਪਰਿਵਾਰ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਆਪਣਾ ਜਿਹੜਾ ਪੁੱਤ ਦਾ ਇਲਾਜ ਕਰਾ ਸਕੇ। ਲੇਕਿਨ ਜਿਹੜੇ ਪ- ਪਰਿਵਾਰ ਦੇ ਮੁਖੀਆ ਨੇ, ਜਿਹੜੇ ਉਹਨਾਂ ਦੇ ਪਿਤਾ ਜੀ ਨੇ, ਉਹ ਸਿਰਫ ਦਸ ਹਜ਼ਾਰ ਰੁਪਇਆ ਜਿਹੜੀ ਉਹਨਾਂ ਦੀ ਤਨਖਾਹ ਵਾ, ਜਿਹਦੇ ਵਿੱਚ ਮਸਾਂ ਹੀ ਘਰ ਦਾ ਗੁਜ਼ਾਰਾ ਇਹਨਾਂ ਦਾ ਹੁੰਦਾ ਵਾ। ਲੇਕਿਨ ਅੱਜ ਪਰਿਵਾਰ ਵੱਲੋਂ ਇੱਕ ਐਨ ਆਰ ਆਈ ਜਾਂ ਹੋਰ ਜਿਹੜੇ ਸੱਜਣ ਮਿੱਤਰ ਨੇ, ਉਹਨਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਗੱਲਬਾਤ ਕਰਦੇ ਆ ਉਹਨਾਂ ਦੇ ਮਾਤਾ ਜੀ ਨਾਲ ਵੀ ਆਖਿਰ ਕੀ ਗੱਲਬਾਤ ਹੋਈ ਸੀ ਤੁਹਾਡੇ ਮੁੰਡਿਆਂ ਨਾਲ?
ਸਾਡੇ ਬੇਟੇ ਕੰਮ ਤੇ ਜਾਣ ਡਏ ਸੀ ਦੋਨੇ, ਇਹਨਾਂ ਦਾ ਐਕਸੀਡੈਂਟ ਹੋਇਆ ਵਾ। ਜਿਹੜਾ ਛੋਟਾ ਵਾ ਉਹਦੀ ਮੌਕੇ ਤੇ ਡੈਥ ਹੋ ਗਈ ਆ। ਇਹਨੂੰ ਸੱਟਾਂ ਜਿਹੜੀਆਂ ਬਹੁਤ ਜ਼ਿਆਦਾ ਲੱਗੀਆਂ ਵਾ ਤੇ ਇਹਨੂੰ ਅਮਨਦੀਪ ਹੋਸਪਿਟਲ ਫਿਰ ਪਿੰਡ ਵਾਲੇ ਹੀ ਲੈ ਗਏ, ਸਾਨੂੰ ਨਹੀਂ ਪਤਾ ਵੀ ਪਿੰਡ ਵਾਲਿਆਂ ਨੇ ਉੱਥੇ ਖੜਿਆ ਵਾ। ਤੇ ਸੱਟਾਂ ਵੀ ਬਹੁਤ, ਲੱਤ ਵੀ ਇਹਦੀ ਟੁੱਟੀ ਆ, ਬਾਂਹ ਵੀ ਟੁੱਟੀ ਆ, ਮੋਢੇ ਤੇ ਵੀ ਆ, ਮੂੰਹ ਦਾ ਚਬਾੜਾ ਵੀ ਆ, ਸੱਟਾਂ ਬਹੁਤ ਜ਼ਿਆਦੀਆਂ ਵਾ।
ਘਰੋਂ ਦੋਨੋਂ ਭਰਾ ਕੀ ਕਹਿ ਕੇ ਗਏ ਸੀ, ਕਿਸ ਕੰਮ ਲਈ ਘਰੋਂ ਨਿਕਲੇ ਸੀ, ਕਿਸ ਤਰ੍ਹਾਂ ਫਿਰ ਅ, ਪਤਾ ਲੱਗਾ ਤੁਹਾਨੂੰ ਕਿ ਤੁਹਾਡੇ ਬੱਚਿਆਂ ਦਾ ਜਿਹੜਾ ਐਕਸੀਡੈਂਟ ਹੋ ਚੁੱਕਾ ਹੈ?
ਘਰੋਂ ਤੇ ਕੰਮ ਤੇ ਗਿਆ ਸੀ ਜਦੋਂ ਤੇ ਸਾਢੇ ਨੌ ਗਏ ਆ ਤੇ ਸਾਨੂੰ ਉੱਥੋਂ ਫੋਨ ਆਇਆ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋਇਆ ਵਾ। ਤੇ ਅਸੀਂ ਤੇ ਸਾਡੇ ਤੇ ਪੈਰਾਂ ਥੱਲੇ ਜ਼ਮੀਨ ਹੀ ਨਿਕਲ ਗਈ। ਕੋਈ ਮਾਂ ਪਿਓ ਥੋੜ੍ਹੀ ਕਹਿ ਸਕਦਾ ਸਾਡੇ ਬੱਚੇ ਨੂੰ ਇੰਨੀ ਸੱਟ। ਅਸੀਂ ਤੇ ਇਹੋ ਕਿਹਾ ਕਿ ਚਲੋ ਰਗੜ ਲੱਗੀ ਹੋਊ, ਥੋੜ੍ਹੀ ਬਹੁਤੀ ਹੋਊਗੀ। ਉੱਥੇ ਜਦੋਂ ਜਾ ਕੇ ਵੇਖਿਆ ਵਾ ਤੇ ਇਹਨੂੰ ਵੱਡੇ ਬੇਟੇ ਨੂੰ ਤੇ ਇੱਥੇ ਰਾਏ ਸਾਂਝੀ ਹੋਸਪਿਟਲ ਲੈ ਗਏ ਆ, ਤੇ ਜਿਹੜਾ ਛੋਟਾ ਸੀ ਉੱਥੇ ਪੁਲਿਸ ਵੀ ਆ ਗਈ ਆ। ਉਹ ਮੌਕੇ ਤੇ ਜਦੋਂ ਡੈਥ ਹੋ ਗਈ ਤੇ ਉਹਨੂੰ ਐਂਬੂਲੈਂਸ ਤੇ ਗੁਰੂ ਨਾਨਕ ਲੈ ਗਏ ਆ। ਇਹਨੂੰ ਵੀ ਇੱਕ ਵੀਰ ਆਪਣੀ ਗੱਡੀ ਦੇ ਉੱਤੇ ਗੁਰੂ ਨਾਨਕ ਹੀ ਲੈ ਗਿਆ ਵਾ। ਤੇ ਸਾਡੇ ਜਾਂਦਿਆਂ ਨੂੰ ਤਾਂ ਲੈ ਗਏ ਸੀ, ਦੋਨਾਂ ਨੂੰ ਲੈ ਗਏ ਸੀ। ਅਸੀਂ ਫਿਰ ਗੁਰੂ ਨਾਨਕ ਹੀ ਗਏ, ਉੱਥੇ ਵੇਖਿਆ ਦੋਨਾਂ ਨੂੰ। ਪਰ ਜਦੋਂ ਅਸੀਂ ਵੇਖਿਆ, ਸਾਡੇ ਕੋਲ ਵੇਖੇ ਨਹੀਂ ਗਏ, ਆਪਣੇ ਬੇਟੇ ਨਹੀਂ ਵੇਖੇ ਗਏ। ਛੋਟੇ ਨੂੰ ਵੀ ਵੇਖਿਆ ਜਦੋਂ ਤੇ ਉਹਨਾਂ ਕਿਹਾ ਸੀ ਨਹੀਂ ਹੈਗਾ। ਵੱਡੇ ਵੱਲ ਵੇਖਿਆ ਤੇ ਵੱਡਾ ਵੀ ਸਾਡੇ ਕੋਲ ਨਹੀਂ ਵੇਖਿਆ ਗਿਆ। ਸਾਰਾ ਖੂਨ ਦੇ ਨਾਲ ਹੀ ਇਹ ਲੱਥ-ਪੱਥ ਹੋਇਆ ਸੀ।
ਕਿੰਨਾ ਕੁ ਪੈਸਾ ਲੱਗ ਚੁੱਕਾ ਸੀ, ਫਿਰ ਕਿਸ ਤਰ੍ਹਾਂ ਮਦਦ ਕੀਤੀ ਹੈ? ਕਿਉਂਕਿ ਪਤਾ ਲੱਗਾ ਕਿ ਇਹਨਾਂ ਜਿਹੜੇ ਪਿਤਾ ਜੀ ਹੈ ਸਿਰਫ ਦਸ ਹਜ਼ਾਰ ਰੁਪਏ ਜਿਹੜੀ ਤਨਖਾਹ ਸੀ, ਫਿਰ ਕਿਸ ਤਰ੍ਹਾਂ ਦਾ ਜਿਹੜਾ ਆਪਣੇ ਬੱਚੇ ਦੇ ਬਚਾਅ ਕਰਨ ਵਾਸਤੇ, ਬਚਾਉਣ ਵਾਸਤੇ ਕਿੰਨੀ ਕੁ ਜਿਹੜਾ ਕਰਜ਼ਾ ਚੁੱਕਣਾ ਪਿਆ ਤੁਹਾਨੂੰ?
ਕਰਜ਼ਾ ਤੇ ਸਰ ਅਸੀਂ ਆਪਣਾ ਕਰਜ਼ੇ ਵੱਲ ਨਹੀਂ ਵੇਖਿਆ, ਅਸੀਂ ਆਪਣੇ ਪੁੱਤ ਵੱਲ ਵੇਖਿਆ ਵਾ। ਤੇ ਕਰਜ਼ਾ ਅਸੀਂ ਨੇ ਸਾਡਾ ਪੁੱਤ ਬਚ ਜਾਵੇ ਤੇ ਪੈਸਾ ਤੇ ਚਲੋ ਫੇਰ ਵੀ ਆ ਜਾਊਗਾ, ਆਪਾਂ ਪੰਡ ਪੈਸਿਆਂ ਦੀ ਲੈ ਜਾਈਏ, ਪੁੱਤ ਨਹੀਂ ਲੱਭਦੇ। ਅਸੀਂ ਪੈਸਾ ਨਹੀਂ ਵੇਖਿਆ, ਅਸੀਂ ਆਪਣੇ ਪੁੱਤ ਵੱਲ ਵੇਖਣ ਦੇ ਆ।
ਕਿਸ ਤਰ੍ਹਾਂ ਦਾ ਰਹਿਣ ਸਹਿਣ ਸੀ ਘਰ ਦੇ ਵਿੱਚ, ਪਿੰਡ 'ਚ ਕਿਸ ਤਰ੍ਹਾਂ ਦਾ ਰਹਿੰਦਾ ਸੀ?
ਪਿੰਡ ਵਿੱਚ ਸਰ ਅੱਜ ਤੱਕ ਇਹਨਾਂ ਨੇ ਨਾ ਕਦੀ ਕਿਤੇ ਫਿਰੇ ਨਹੀਂ ਆ, ਕਦੀ ਇਹਨਾਂ ਦਾ ਲਾਮਾ ਨਹੀਂ ਆਇਆ, ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ ਵੀ। ਤੇ ਸਾਰਾ ਪਿੰਡ ਹੀ ਉਦੋਂ ਤੇ ਬਹੁਤ ਹੀ ਜ਼ਿਆਦਾ ਕਿਤੇ ਉਦਾਸ ਹੋਇਆ ਸੀ ਵੀ ਇੰਨੇ ਮੁੰਡੇ ਜਿਹੜੇ ਹੀ ਲਾਇਕ ਸੀ ਕਿਤੇ।
ਤਸਵੀਰ ਬਿਲਕੁਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਵਿੰਦਰ ਸਿੰਘ ਦੀ, ਜੋ ਕਿ ਸਭ ਤੋਂ ਛੋਟਾ ਸੀ, ਅੱਜ ਇਸ ਦੁਨੀਆ ਵਿੱਚ ਨਹੀਂ ਰਿਹਾ। ਉਸ ਮਾਂ ਪਿਓ ਦੇ ਉੱਤੇ ਕਿਸ ਤਰ੍ਹਾਂ ਬੀਤਦੀ, ਕਿਉਂਕਿ ਇੱਕ ਛੋਟਾ ਭਰਾ ਸੀ ਤੇ ਵੱਡਾ ਅੱਜ ਮੰਜੇ ਤੇ ਲੰਮੇ ਪਿਆ ਤੇ ਲੇਕਿਨ ਪਰਿਵਾਰ ਦੇ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਚੁੱਕਾ ਵਾ, ਲੇਕਿਨ ਪਿਓ ਹੁਣ ਦਰਦਾਂ ਦੀਆਂ ਠੋਕਰਾਂ ਖਾ ਰਿਹਾ ਵਾ। ਲੋਕਾਂ ਕੋਲ ਮਦਦ ਦੀ ਅਪੀਲ ਕਰਨੇ ਕਿ ਸਾਡਾ ਬੱਚਾ ਜਿਹੜਾ ਮੰਜੇ ਤੇ ਲੰਮੇ ਪਿਆ, ਉਸਦੇ ਇਲਾਜ ਵਾਸਤੇ ਹੁਣ ਇਹਨਾਂ ਕੋਲ ਪੈਸੇ ਨਹੀਂ ਹੈਗੇ, ਲੇਕਿਨ ਅਸੀਂ ਵੀ ਜਿਹੜੇ ਐਨ ਆਰ I ਵੀਰ ਨੇ ਜਾਂ ਹੋਰ ਪਿੰਡ ਦੇ ਲੋਕ ਨੇ ਜਾਂ ਸੱਜਣ ਦਾਨੀ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜ਼ਰੂਰ ਮਦਦ ਕਰਿਓ। ਤੁਸੀਂ ਹਾਲਾਤ ਵੀ ਤੁਹਾਨੂੰ ਇਕੱਲੀ ਇਕੱਲੀ ਤਸਵੀਰ ਹੀ ਦਿਖਾਤੀ, ਹਾਲਾਤ ਵੀ ਦਿਖਾ ਦਿੱਤੇ ਨੇ, ਲੇਕਿਨ ਹੁਣ ਡਾਕਟਰਾਂ ਵੱਲੋਂ ਇਹਨਾਂ ਦਾ ਖਰਚਾ ਜਿਹੜਾ ਹੋਰ ਵਧਾ ਦਿੱਤਾ ਗਿਆ, ਹੋਰ ਵੀ ਚਾਰ ਪੰਜ ਲੱਖ ਰੁਪਇਆ ਲੱਗੇਗਾ, ਹੋ ਸਕਦਾ ਅਗਾਂਹ ਵੀ ਲੱਗ ਸਕਦਾ। ਲੇਕਿਨ ਪਰਿਵਾਰ ਨੇ ਅੱਜ ਮਦਦ ਦੀ ਅਪੀਲ ਕੀਤੀ ਹੈ ਕਿ ਸਾਡੀ ਜਿਹੜੀ ਮਦਦ ਕੀਤੀ ਜਾਵੇ। ਹੁਣ ਮੈਨੂੰ ਦੱਸੋ ਵੀ ਕੀ ਕੀ ਤੁਹਾਡਾ ਜਿਹੜਾ ਛੋਟਾ ਵੱਡਾ ਮੁੰਡਾ ਵਾ, ਕਿੱਥੇ ਕਿੱਥੇ ਉਹਦਾ ਆਪਰੇਟ ਹੋਇਆ ਵਾ?
ਉਹਦਾ ਇੱਕ ਤੇ ਆਹ ਮੋਢਾ ਜੋ ਮੋਢਾ ਇਹਦਾ ਟੁੱਟਾ ਸੀ, ਇੱਕ ਮੋਢੇ ਮੋਢਾ ਟੁੱਟਾ ਵਾ, ਇੱਕ ਬਾਂਹ ਟੁੱਟੀ ਆ, ਇੱਕ ਲੱਤ ਟੁੱਟੀ ਆ, ਇੱਕ ਮੂੰਹ ਦਾ ਚਬਾੜਾ ਟੁੱਟਾ ਵਾ।
ਹੂੰ ਹੂੰ ਉਹਦਾ ਬੋਲੋ ਬੋਲੋ।
ਤੇ ਇਹਨੂੰ ਸੱਟ ਤੇ ਬਹੁਤ ਜ਼ਿਆਦਾ ਹੀ, ਮੂੰਹ 'ਤੇ ਵੀ ਉਹਨਾਂ ਨੇ ਕਿ ਪਲੇਟਾਂ ਪਾਈਆਂ ਸੀ। ਡੇਢ ਮਹੀਨਾ ਤੇ ਜੂਸ ਦੇ ਸਿਰ 'ਤੇ ਰਿਹਾ ਵਾ, ਪਾਣੀ ਦੇ ਸਿਰ 'ਤੇ, ਸਿਰਫ ਪਾਣੀ ਪੀਂਦੇ ਰਹੇ ਆ। ਤੇ ਹੁਣ ਤਿੰਨ ਮਹੀਨੇ ਹੋ ਗਏ ਆ, ਤਿੰਨ ਮਹੀਨੇ ਬਾਅਦ ਹੁਣ ਥੋੜ੍ਹਾ ਅੱਧਾ ਫੁਲਕਾ ਇਹਨੂੰ ਚਣਿਆਂ ਦੀ ਤਰੀ ਦੇ ਵਿੱਚ ਭਿਉਂ ਕੇ ਦੇਈਦਾ ਵਾ, ਉਹ ਖਾਂਦਾ ਵਾ।
ਸੀ ਕਿ ਹੁਣ ਜਵਾਨ ਹੋਏ ਸੀ ਪੁੱਤ, ਅੱਜ ਪਿਓ ਦਾ ਜਿਹੜਾ ਮੋਢਾ ਬੰਨ੍ਹਣਾ ਸੀ, ਪਿਓ ਘਰ ਦੀ ਜਿਹੜੀ ਗਰੀਬੀ ਦੂਰ ਕਰਨੀ ਸੀ, ਅੱਜ ਗਰੀਬੀ ਦੂਰ ਕਰਨ ਕੀ ਕਰਨੀ ਸੀ, ਲੇਕਿਨ ਆਪ ਹੀ ਇਸ ਦੁਨੀਆ ਵਿੱਚੋਂ ਚਲਾ ਗਿਆ।
ਉਹ ਤੇ ਵੇਖੋ ਸਰ, ਹੁਣ ਆਪਾਂ ਬੱਚੇ ਜਦੋਂ ਛੋਟੇ ਹੁੰਦੇ ਆ, ਆਪਾਂ ਜਦੋਂ ਵੱਡੇ ਹੁੰਦੇ ਆ, ਕਰਦਿਆਂ ਕਰਦਿਆਂ ਮਾਪੇ ਬੁੱਢੇ ਹੋ ਜਾਂਦੇ ਆ, ਆਹ ਦਿਨ ਵੇਖਣ ਲੱਗਿਆ। ਹੁਣ ਸਾਡੇ ਤੇ ਚਲੋ ਪੁੱਤ ਜਵਾਨ ਹੋਏ ਸੀ ਤੇ ਮਨ ਬਹੁਤ ਖੁ ਵੀ ਖੁਸ਼ ਹੋਇਆ ਵੀ ਚਲੋ ਬੱਚੇ ਆਪਣੇ ਹਾਣੀ ਹੋਏ ਆ, ਨਾਲ ਕਮਾਈ ਕਰਨ ਲੱਗੇ, ਚਲੋ ਸਾਡੀ ਵੀ ਕਿਤੇ ਗਰੀਬੀ ਨਿਕਲ ਜੂਗੀ। ਪਰ ਆਹ ਜਿਹੜਾ ਦੁੱਖ ਆ ਨਾ, ਇਹ ਨਹੀਂ ਵੇਖਿਆ ਜਾਂਦਾ। ਇਹਦੇ ਤੋਂ ਪਹਿਲਾਂ ਮਾਪੇ, ਰੱਬਾ ਮਾਪੇ ਲੈ ਜਾ ਪਹਿਲੋਂ, ਬੱਚਿਆਂ ਨੂੰ ਨਾ ਤੂੰ ਖੜੀ। ਆਹ ਨਹੀਂ ਦੁੱਖ ਵੇਖਿਆ ਜਾਂਦਾ। ਇਹ ਕਿਹਾ ਜੇ ਇਹਨੂੰ ਕਿਤੇ ਸੱਟਾਂ ਲੱਗੀਆਂ, ਸਾਡਾ ਦੂਜਾ ਬੱਚਾ ਹੀ ਨਾ ਜਾਂਦਾ। ਜੇ ਇਹਨੂੰ ਲੱਗੀਆਂ, ਉਹਨੂੰ ਵੀ ਲੱਗ ਜਾਂਦੀਆਂ। ਜਿਸ ਤਰ੍ਹਾਂ ਇਹਦਾ ਇਲਾਜ ਹੋਣ ਡਿਆ ਸੀ, ਉਹਦਾ ਵੀ ਕਰਾ ਦਿੰਦੇ।
ਕਹਿੰਦੇ ਇੱਕ ਭੈਣ ਵੀ ਸੀ, ਹੁਣ ਉਹ ਭੈਣ ਵੀ ਕਹਿੰਦੇ ਉਡੀਕਦੀ ਆ, ਜਦੋਂ ਰੱਖੜੀ ਦਾ ਦਿਨ ਤਿਉਹਾਰ ਆਉਂਦਾ ਤਾਂ ਮਨ ਭਰ ਆਉਂਦਾ ਕਿ ਮੇਰਾ ਛੋਟਾ ਵੀਰ ਸੀ ਜਿਹੜਾ ਲਾਡਾਂ ਨਾਲ ਪਾਲਿਆ, ਕਿਉਂਕਿ ਜਿਹੜੇ ਛੋਟੇ ਬੱਚੇ ਹੁੰਦੇ ਨੇ ਸਭ ਤੋਂ ਘਰ ਦੀ ਫੈਮਿਲੀ ਦੇ ਵਿੱਚੋਂ ਸਭ ਤੋਂ ਲਾਡਲੇ ਬੱਚੇ ਹੁੰਦੇ ਨੇ, ਵੀ ਜਿਨ੍ਹਾਂ ਨੂੰ ਨਾ ਕੋਈ ਮਾਂ ਪਿਓ ਕੁਛ ਕਹਿੰਦਾ, ਨਾ ਭਰਾ ਕੁਛ ਕਹਿ ਸਕਦਾ, ਕਿਉਂਕਿ ਲਾਡਾਂ ਦੇ ਨਾਲ ਪਾਲੇ ਹੁੰਦੇ। ਅੱਜ ਵੀ ਯਾਦ ਆਉਂਦੀ ਫਿਰ ਬੱਚੇ ਦੀ?
ਹਾਂਜੀ, ਬਹੁਤ ਯਾਦ ਆਉਂਦੀ ਆ। ਜਦੋਂ ਕੰਮ ਤੇ ਜਾਂਦੇ ਸੀ, ਮੈਂ ਉਦੋਂ ਹੀ ਪਿੱਛਾ ਵੇਖਦੀ ਹਾਂ, ਆਉਂਦਿਆਂ ਦਾ ਮੂੰਹ ਵੇਖਦੀ ਹਾਂ ਇਹਨਾਂ ਦਾ। ਭੈਣ ਵੀ ਫੋਨ ਕਰਦੀ ਸੀ, ਜਿੰਨਾ ਚਿਰ ਉਹ ਗੱਲ ਨਹੀਂ ਕਰਦੀ, ਓਨਾ ਚਿਰ ਉਹ ਰੋਟੀ ਨਹੀਂ ਸੀ ਖਾਂਦੀ। ਦੋਨੇ ਵੀਰਾਂ ਦੇ ਨਾਲ ਗੱਲ ਕਰਦੀ ਸੀ।
ਤੁਹਾਨੂੰ ਵੀ ਪਤਾ ਲੱਗਾ ਕਿ ਜਿਹੜਾ ਦਵਿੰਦਰ ਸੀ ਅ, ਸ਼ਹਿਰ ਦੇ ਵਿੱਚ ਨੌਕਰੀ ਕਰਦਾ ਸੀ, ਲੇਕਿਨ ਪਹਿਲੀ ਤਨਖਾਹ ਆਈ ਸੀ ਉਹਦੇ ਵਿੱਚ ਤੇ ਜਦੋਂ
ਉਹਨੂੰ ਤਿੰਨ ਮਹੀਨੇ ਹੋ ਗਏ ਸੀ ਕੰਮ ਤੇ ਜਾਂਦੇ ਨੂੰ। ਤਿੰਨ ਮਹੀਨਿਆਂ ਤੋਂ ਬਾਅਦ ਉਹਨੂੰ ਪਹਿਲੀ ਤਨਖਾਹ ਮਿਲੀ, ਬਾਰਾਂ ਹਜ਼ਾਰ ਰੁਪਈਆ ਤਨਖਾਹ ਮਿਲੀ। ਐਤਵਾਰ ਤਨਖਾਹ ਮਿਲੀ ਆ ਤੇ ਸੋਮਵਾਰ ਇਸ ਤਰ੍ਹਾਂ ਹੋਏ ਆ ਇਹ। ਤੇ ਮੇਰੇ ਪੁੱਤ ਨੇ ਕਿਤੇ ਸੌ ਰੁਪਈਆ ਨਹੀਂ ਕਢਾਇਆ ਉਹਦੇ ਵਿੱਚੋਂ।
ਹੁਣ ਜਿਹੜੇ ਤੁਹਾਨੂੰ ਦੇਖ ਰਹੇ ਨੇ ਐਨ ਆਰ I ਵੀਰ ਨੇ ਜਾਂ ਹੋਰ ਵੀ ਸਮਾਜ ਸੇਵੀ ਸੰਸਥਾ ਨੇ ਜਾਂ ਹੋਰ ਵੀ ਜਿਹੜੇ ਸੱਜਣ ਦਾਨੀ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋ, ਕਿਸ ਤਰ੍ਹਾਂ ਮਦਦ ਤੁਹਾਡੀ ਕੀਤੀ ਜਾਵੇ?
ਇਹੋ ਹੀ ਆ ਕਿ ਚਲੋ ਸਾਡੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ ਤੇ ਜਿਹੜਾ ਸਾਡਾ ਬੇਟਾ ਮੰਜੇ ਦੇ ਉੱਤੇ ਆ, ਇਹਦਾ ਇਲਾਜ ਹੋ ਵਧੀਆ ਹੋ ਸਕੇ ਤੇ ਚਲੋ ਵਧੀਆ ਠੀਕ ਹੋਵੇ। ਮਾਪੇ ਕਹਿੰਦੇ ਆ ਕਿ ਚਲੋ ਵਧੀਆ ਇਲਾਜ ਹੋਵੇ ਤੇ ਠੀਕ ਠਾਕ ਤੁਰਿਆ ਫਿਰੇ, ਮਾਪਿਆਂ ਦੇ ਸਾਹਮਣੇ ਇੰਨਾ ਹੀ ਬੜਾ ਹੁੰਦਾ ਵਾ।
ਬਿਲਕੁਲ ਜੀ, ਅਸੀਂ ਦਵਿੰਦਰ ਦੀ ਮਾਤਾ ਜੀ ਤੇ ਜਿਹੜਾ ਵੱਡਾ ਬੇਟਾ ਜਗਵੀਰ ਉਹ ਮੰਜੇ ਤੇ ਲੰਮੇ ਪਿਆ ਵਾ, ਲੇਕਿਨ ਇਹਨਾਂ ਨੇ ਲੋਕਾਂ ਕੋਲੋਂ ਅ, ਮਦਦ ਦੀ ਅਪੀਲ ਕੀਤੀ ਹੈ, ਐਨ ਆਰ I ਵੀਰਾਂ ਕੋਲ ਅਪੀਲ ਕੀਤੀ ਹੈ ਕਿ ਸਾਡੀ ਜਿਹੜੀ ਮਦਦ ਕੀਤੀ ਜਾਵੇ, ਕਿਉਂਕਿ ਹੁਣ ਇਹਨਾਂ ਕੋਲ ਪੈਸਾ ਨਹੀਂ ਹੈਗਾ ਕਿ ਆਪਣੇ ਬੱਚੇ ਦਾ ਇਲਾਜ ਜਿਹੜਾ ਹੋਰ ਕਰਾ ਸਕਣ, ਕਿਉਂਕਿ ਡਾਕਟਰਾਂ ਵੱਲੋਂ ਮੰਗਲਵਾਰ ਇਹਨੂੰ ਲੈ ਕੇ ਜਾਣਾ ਸੀ ਜਗਵੀਰ ਨੂੰ ਹੋਸਪਿਟਲ, ਲੇਕਿਨ ਪੈਸੇ ਨਾ ਹੋਣ ਕਰਕੇ ਇਹਨਾਂ ਨੂੰ ਹੋਸਪਿਟਲ ਨਹੀਂ ਲੈ ਕੇ ਜਾਇਆ ਗਿਆ। ਹੁਣ ਗਾਂਹ ਵੀ ਜਿਹੜੇ ਪੈਸਿਆਂ ਦੀ ਹੋਰ ਹੋਰ ਜਿਹੜੇ ਇਲਾਜ 'ਤੇ ਪੈਸੇ ਲੱਗਣੇ ਆ, ਤੇ ਉਹਨਾਂ ਨੇ ਪਰਿਵਾਰ ਨੇ ਸਿਰਫ ਮਦਦ ਦੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਸਾਡੀ ਜਿਹੜੀ ਮਦਦ ਕੀਤੀ ਹੈ। ਗੱਲਬਾਤ ਕਰਦੇ ਉਹਨਾਂ ਦੇ ਪਿਤਾ ਦੇ ਨਾਲ, ਉਹਨਾਂ ਦਾ ਕੀ ਕਹਿਣਾ ਵਾ। ਤੇ ਪਿਤਾ ਜੀ ਨਾਲ ਅ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਸਰਜੀਤ ਸਿੰਘ। ਸਰਜੀਤ ਸਿੰਘ। ਮੈਂ ਗੁਹਾਰ ਕਰਦਾ ਵੱਡੇ ਸਾਰਿਆਂ ਦੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਮੇਰੇ ਪੁੱਤ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਜਾਂ ਕਿ ਇਲਾਜ ਵਧੀਆ ਹੋ ਸਕੇ।
ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਜਿਹੜੇ ਬੱਚੇ ਸਾਡੇ ਜਵਾਨ ਸੀ, ਮੋਢਾ ਬਣਨਾ ਸੀ, ਘਰ ਦੀ ਗਰੀਬੀ ਦੂਰ ਕਰਨੀ ਸੀ, ਅੱਜ ਉਸ ਇੱਕ ਨੌਜਵਾਨ ਤਾਂ ਰਿਹਾ ਨਹੀਂ, ਇੱਕ ਤਾਂ ਮੰਜੇ ਤੇ ਲੰਮੇ ਪਿਆ। ਹੁਣ ਘਰ ਦੀ ਗਰੀਬੀ ਕਿਸ ਤਰ੍ਹਾਂ ਦੂਰ ਕਰੋਗੇ, ਕਿਉਂਕਿ ਹੁਣ ਬੱਚੇ ਤੇ ਵੀ ਪੈਸੇ ਲੱਗਣੇ ਨੇ?
ਹਾਂਜੀ, ਉਹ ਪਹਿਲਾਂ ਹੈਗਾ ਸੀ, ਹੁੰਦਾ ਸੀ ਵੀ ਚਲੋ ਨਾਲ ਜਵਾਨ ਹੋਏ ਆ, ਬੇਟੇ ਜਵਾਨ ਹੋ ਗਏ ਆ, ਆਪ ਹਾਣੀ ਹੋਏ ਆ, ਨਾਲ ਕਮਾਈ ਕਰਨਗੇ, ਘਰ ਦੀ ਗਰੀਬੀ ਕੱਟੀ ਜਾਏਗੀ। ਅਤੇ ਪਰ ਹੁਣ ਉਹ ਹਾਲਾਤ ਤੁਹਾਨੂੰ ਪਤਾ ਹੀ ਹੈ, ਵੇਖ ਲਓ।
ਕਿਸ ਤਰ੍ਹਾਂ ਦਾ ਰਹਿਣ ਸਹਿਣ ਸੀ ਦਵਿੰਦਰ ਦਾ?
ਦਵਿੰਦਰ ਦਾ ਰਹਿਣ ਸਹਿਣ ਬੜਾ ਵਧੀਆ ਸੀ, ਬਹੁਤ ਵਧੀਆ ਰਹਿਣ ਸਹਿਣ।
ਕੀ ਲੱਗਦਾ ਨਜ਼ਰ ਲੱਗ ਗਈ ਹੈ?
ਨਜ਼ਰ ਲੱਗ ਗਈ ਹੈ, ਦੋਵਾਂ ਭਰਾਵਾਂ ਨੂੰ ਨਜ਼ਰ ਲੱਗ ਗਈ।
ਅਜੇ ਵੀ ਯਾਦ ਆਉਂਦੀ ਫਿਰ ਬੱਚੇ ਦੀ?
ਬੜੀ ਯਾਦ।
ਬਿਲਕੁਲ ਜੀ, ਸਾਡਾ ਵੀ ਕਈ ਵਾਰ ਮਨ ਭਰ ਹੁੰਦਾ ਵਾ, ਕਿਉਂਕਿ ਜਦੋਂ ਆਪਾਂ ਇਹੋ ਜਿਹੇ ਲੋਕਾਂ ਕੋਲ ਜਾਂਦੇ ਹਾਂ, ਉਹਨਾਂ ਦੀ ਮਦਦ ਲਈ ਆਪਾਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜਦੋਂ ਆਪਾਂ ਗੱਲਬਾਤ ਕਰਦੇ ਸਾਡਾ ਆਪਣਾ ਜਿਹੜਾ ਮਨ ਜਿਹੜਾ ਡੋਲ ਜਾਂਦਾ ਕਿ ਕੀ ਗੱਲਬਾਤ ਕਰਾਂਗੇ, ਕਿਉਂਕਿ ਸਾਡੇ ਲਫ਼ਜ਼ ਨਹੀਂ ਹੁੰਦੇ ਵੀ ਗੱਲਬਾਤ ਕਰਾਂਗੇ ਜਾਂ ਤੁਹਾਡੇ ਦੱਸਾਂਗੇ ਵੀ ਕੀ ਪਰਿਵਾਰ ਦੇ ਬੀਤੀ ਹੈ। ਪਰ ਕੀ ਕਰੀਏ, ਹੁਣ ਪੁੱਛਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਦੱਸਾਂਗੇ ਤਾਂ ਲੋਕ ਜਿਹੜੇ ਵੱਧ ਤੋਂ ਵੱਧ ਜਿਹੜੀ ਮਦਦ ਕਰਨਗੇ। ਕੀ ਕਹਿਣਾ ਚਾਹੋਗੇ ਅਪੀਲ ਕਰਨ ਵਾਸਤੇ?
ਸਾਰਿਆਂ ਦੇ ਇਹੋ ਹੱਥ 'ਚ ਬੰਨ੍ਹ ਕੇ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਮੇਰੇ ਬੇਟੇ ਦੀ ਸਹਾਇਤਾ ਕੀਤੀ ਜਾਵੇ।
ਕਿੰਨੇ ਕੁ ਪੈਸੇ ਲੱਗਣੇ ਬੱਚੇ ਦੇ?
ਹੁਣ ਚਾਰ ਲੱਖ ਰੁਪਈਆ ਦੱਸਿਆ ਜੇ, ਫੇਰ ਚਾਰ ਤੋਂ ਹੋ ਵੀ ਹੋਰ ਵੀ ਵੱਧ ਵੀ ਸਕਦੇ ਜੇ। ਹਾਂਜੀ,
ਅਸੀਂ ਸੁਣਿਆ ਵੀ ਤੁਸੀਂ ਮੰਗਲਵਾਰ ਲੈ ਕੇ ਜਾਣਾ ਸੀ, ਲੇਕਿਨ ਪੈਸੇ ਨਹੀਂ ਹੈਗੇ।
ਮੰਗਲਵਾਰ ਲੈ ਕੇ ਜਾਣਾ ਸੀ ਅਤੇ ਪੈਸਿਆਂ ਕਰਕੇ ਮੁੜ ਕੇ ਜਾ ਖੜਿਆ ਨਹੀਂ ਗਿਆ, ਪੈਸੇ ਨਹੀਂ ਬਣੇ।
ਆਪਣਾ ਮੋਬਾਇਲ ਨੰਬਰ ਦੱਸ ਦਿਓ ਤੇ ਤੁਹਾਡਾ ਗੂਗਲ ਪੇ ਚੱਲਦਾ ਵਾ, ਆਪਣਾ ਐਡਰੈਸ ਦੱਸ ਦਿਓ ਪ੍ਰੋਪਰ।
ਮੇਰਾ ਪਿੰਡ ਮਟੀਆ, ਮੋਬਾਇਲ ਨੰਬਰ ਹੈਗਾ ਬਾਹਠ ਅੱਠ ਸੰਤਾਲੀ ਛਿਆਲੀ ਛੇ ਪੰਜਾਹ।
ਬਾਹਠ ਅੱਠ ਸੰਤਾਲੀ ਛਿਆਲੀ ਛੇ ਪੰਜਾਹ।
ਤਹਿਸੀਲ ਕਿਹੜੀ ਪੈਂਦੀ ਆ?
ਤਹਿਸੀ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ, ਬਿਲਕੁਲ ਜੀ, ਅਸੀਂ ਉਹਨਾਂ ਦੇ ਦਵਿੰਦਰ ਦੇ ਮਾਤਾ ਪਿਤਾ ਨਾਲ ਗੱਲਬਾਤ ਕੀਤੀ ਹੈ ਤੇ ਜਿਹੜਾ ਜਗਬੀਰ ਹੈ, ਉਹਦਾ ਵੱਡਾ ਭਰਾ ਸੀ, ਜਿਹੜਾ ਅੱਜ ਮੰਜੇ ਤੇ ਲੰਮੇ ਪਿਆ, ਲੇਕਿਨ ਪੈਸੇ ਨਾ ਹੋਣ ਕਰਕੇ ਜਿਹੜਾ ਇਲਾਜ ਤੋਂ ਵੀ ਜਿਹੜਾ ਮੁਮਤਾਜ ਨੇ। ਲੇਕਿਨ ਇਹਨਾਂ ਦੇ ਪਰਿਵਾਰ ਵੱਲੋਂ ਐਨ ਆਰ I ਵੀਰਾਂ ਨੂੰ ਤੇ ਹੋਰ ਜਿਹੜੇ ਮੋਹਤਬਾਰ ਸੱਜਣ ਮਿੱਤਰ ਨੇ, ਜਿਹੜੇ ਦਾਨੀ ਸੱਜਣ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੀ ਸਾਡੀ ਮਦਦ ਕੀਤੀ ਕੀਤੀ ਜਾਵੇ, ਤਾਂ ਜੋ ਸਾਡਾ ਜਿਹੜਾ ਇੱਕ ਇੱਕੋ ਇੱਕੋ ਜਿਹੜਾ ਪੁੱਤ ਰਹਿ ਗਿਆ ਸੀ, ਉਹ ਅ, ਆਪਣੇ ਪੈਰਾਂ 'ਤੇ ਸਟੈਂਡ ਹੋ ਕੇ ਜਿਹੜਾ ਘਰ ਦਾ ਜਿਹੜਾ ਦੇਖਭਾਲ ਕਰੇ।